ਦੋਸਤੋ ਤੇ ਵਿਦਿਆਰਥੀ ਸਾਥੀਓ, ਅੱਜ ਦਾ ਦੌਰ ਹੈ ਜਿਹੜਾ ਫੈਸ਼ਨ ਦਾ ਦੌਰ ਹੈ, ਫੈਸ਼ਨ ਯੁੱਗ ਹੈ। ਹਰ ਵਿਅਕਤੀ, ਹਰ ਅ, ਕਹਿ ਲਓ ਕਿ ਹਰ ਕੁੜੀ, ਹਰ ਮੁੰਡਾ ਫੈਸ਼ਨ ਦੇ ਵਿੱਚ ਪੂਰੀ ਤਰ੍ਹਾਂ ਡੁੱਬਿਆ ਹੋਇਆ ਹੈ। ਅੱਜ ਸਾਡੇ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬੈਚਲਰ ਆਫ ਆਰਟਸ ਦੇ ਵਿੱਚ ਅਸੀਂ ਫੈਸ਼ਨ ਡਿਜ਼ਾਇਨਿੰਗ ਦਾ ਵਿਸ਼ਾ ਜਿਹੜਾ ਸਾਡੇ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਅਸੀਂ ਉਹ ਲਾਗੂ ਕੀਤਾ ਹੋਇਆ ਹੈ। ਉਹਦੇ ਜਿਹੜੇ ਮੁਖੀ ਮੈਡਮ ਨੇ, ਡਾਕਟਰ ਜਪਿੰਦਰ ਕੌਰ ਜੀ ਨੇ। ਡਾਕਟਰ ਜਪਿੰਦਰ ਕੌਰ ਜੀ ਬੜੇ ਹੀ ਮਿਹਨਤੀ ਅਤੇ ਬਹੁਤ ਅ, ਵਧੀਆ ਸੁਭਾਅ ਦੇ ਮਾਲਕ ਨੇ। ਉਹ ਵਿਦਿਆਰਥੀਆਂ ਨੂੰ, ਖਾਸ ਕਰਕੇ ਕੁੜੀਆਂ ਨੂੰ ਫੈਸ਼ਨ ਦੇ ਜਿਹੜੇ ਵੱਖ-ਵੱਖ ਤਰੀਕੇ ਨੇ, ਉਹ ਸਿਖਾਉਂਦੇ ਨੇ। ਸਿਲਾਈ ਕਢਾਈ ਦੇ ਲਈ ਮਸ਼ੀਨਾਂ ਵੀ ਰੱਖੀਆਂ ਹੋਈਆਂ ਨੇ ਅਤੇ ਵਿਦਿਆਰਥਣਾਂ ਨੂੰ ਵੱਖ-ਵੱਖ ਜਿਹੜੇ ਇਵੈਂਟ ਨੇ, ਜਿਵੇਂ ਕਿਤੇ ਕੋਈ ਵੀ ਫੈਸ਼ਨ ਸ਼ੋਅ ਹੋ ਰਿਹਾ ਹੈ, ਜਿਵੇਂ ਯੂਥ ਫੈਸਟੀਵਲ ਦੇ ਵਿੱਚ ਕੋਈ ਫੈਸ਼ਨ ਸ਼ੋਅ ਹੈ, ਪਹਿਰਾਵਾ ਪ੍ਰਦਰਸ਼ਨੀ ਹੈ ਜਾਂ ਫਿਰ ਕੋਈ ਹੋਰ ਇਵੈਂਟ ਕਰਾਉਣਾ ਹੈ, ਕਾਲਜ ਦੇ ਵਿੱਚ ਕੋਈ ਵੀ ਫੰਕਸ਼ਨ ਹੁੰਦਾ, ਉਹਦੀ ਜਿਹੜੀ ਡੈਕੋਰੇਸ਼ਨ ਹੈ, ਉਹ ਸਾਰੀ ਦੀ ਸਾਰੀ ਡੈਕੋਰੇਸ਼ਨ ਫੈਸ਼ਨ ਡਿਜ਼ਾਇਨਿੰਗ ਵਾਲੇ ਜਿਹੜੇ ਵਿਦਿਆਰਥੀ ਨੇ, ਉਹ ਆਪਣਾ ਇੱਕ ਅ, ਜਿਹੜਾ ਕਹਿ ਲਓ ਕਿ ਉਹਨਾਂ ਦੇ ਥੀਮ ਦੇ ਨਾਲ ਹੀ ਪੂਰੇ ਅ, ਕੀਤੀ ਜਾਂਦੀ ਹੈ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਜਿਹੜੇ ਵਿਦਿਆਰਥੀ ਦਾਖਲਾ ਲੈ ਰਹੇ, ਉਹ ਫੈਸ਼ਨ ਡਿਜ਼ਾਇਨਿੰਗ ਦੇ ਵਿੱਚ ਵੀ ਦਾਖਲਾ ਲੈਣ, ਤਾਂ ਕਿ ਉਹ ਅੱਗੇ ਜਾ ਕੇ ਜਿਹੜੇ ਜਿਹਨਾਂ ਦਾ ਇੰਟਰਸਟ ਫੈਸ਼ਨ ਦੇ ਵਿੱਚ ਹੈ, ਕਿਉਂਕਿ ਫੈਸ਼ਨ ਦਾ ਦੌਰ ਹੈ ਅਤੇ ਹਰ ਹਰ ਬੰਦਾ ਆਪਣੇ ਆਪ ਨੂੰ ਇੱਕ ਵਧੀਆ ਲੁੱਕ ਦੇਣੀ ਚਾਹੁੰਦਾ ਹੈ। ਸੋ ਮੈਡਮ ਜਪਿੰਦਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡੇ ਕੋਲੇ ਫੈਸ਼ਨ ਡਿਜ਼ਾਇਨਿੰਗ ਦੀ ਇੱਕ ਬਹੁਤ ਹੀ ਵੈਲ ਡੈਕੋਰੇਟਿਵ ਲੈਬ ਹੈ ਜਿਹੜੀ ਉਹ ਬਣੀ ਹੋਈ ਹੈ। ਸੋ ਇਹਦੇ ਵਿੱਚ ਅਸੀਂ ਵਿਦਿਆਰਥੀਆਂ ਨੂੰ ਵੱਖ-ਵੱਖ ਜਿਹੜੇ ਫੈਸ਼ਨ ਦੇ ਸ਼ੋਅ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਅਸੀਂ ਵਿਦਿਆਰਥੀਆਂ ਦੀ ਪਾਰਟੀਸਪੇਸ਼ਨ ਕਰਾਉਂਦੇ ਹਾਂ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਤੇ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ।